ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਕਬਾਲ ਹੈ।
ਕੀ?
ਠੀਕ ਹੈ ਜੀ, ਅਤੇ ਮੈਂ ਮੈਨੂੰ back pain ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਪੰਜ ਛੇ ਸਾਲਾਂ ਤੋਂ, ਅਤੇ ਮੈਂ ਬਹੁਤ ਡਾਕਟਰ ਤੋਂ ਦਵਾ ਦਵਾਈ ਖਾਈ ਅਤੇ ਜਿਵੇਂ ਤੁਸੀਂ ਦਾ ਜਾਣਦੇ ਹੋ ਵੀ ਡਾਕਟਰ ਲੋਕ ਪਹਿਲਾਂ ਹੀ ਜਾਂਦੇ ਹੀ ਟੈਸਟ ਕਰਦੇ ਨੇ, ਵੱਡੇ ਵੱਡੇ ਟੈਸਟ ਲਿਖਦੇ ਨੇ ਤੁਹਾਨੂੰ।
ਅੱਛਾ ਜੀ ਇਕਬਾਲ ਜੀ, ਕੀ ਦਿੱਕਤ ਆਈ ਸੀ? ਅੱਛਾ ਜੀ। ਹਾਂਜੀ। ਹਾਂਜੀ।
ਅਤੇ ਆਪਾਂ ਟੈਸਟਾਂ ਦਾ ਪਹਿਲਾਂ ਖਰਚਾ ਕੀਤਾ, ਦਵਾਈਆਂ ਦਾ ਖਰਚਾ ਕੀਤਾ, ਉਹਨਾਂ ਜਿੰਨਾ ਜਿੰਨਾ ਇੰਸਟਰਕਸ਼ਨ ਦਿੱਤੀ ਆਪਾਂ ਫੋਲੋ ਕੀਤੀ, ਲੇਕਿਨ ਸਾਨੂੰ ਕੋਈ ਆਰਾਮ ਨਹੀਂ ਮਿਲਿਆ।
ਹਾਂਜੀ। ਜੀ।
ਫਿਰ ਇੱਕ ਆਪਾਂ ਕਿਸੇ ਆਯੁਰਵੇਦਾ ਤੋਂ ਖਾ ਲੈਂਦੇ ਸੀ ਦਵਾਈ, ਵੀ ਉਹਨਾਂ ਦੀ ਵੀ ਸਾਈਡ ਇਫੈਕਟ ਜਾਂ ਫਿਰ ਹੌਲੀ ਹੌਲੀ ਅਸਰ ਉਹ ਕਰਦਾ ਸੀ, ਨਹੀਂ ਕਰਦਾ ਸੀ, ਲੇਕਿਨ ਪ੍ਰੋਬਲਮ ਤਾਂ ਸਾਨੂੰ ਪ੍ਰੋਪਰ ਰਹਿੰਦੀ ਸੀ।
ਹੂੰ। ਹੂੰ।
ਸਾਨੂੰ ਪੈਣ 'ਚ ਦਿੱਕਤ ਆਉਂਦੀ ਸੀ। ਸਾਨੂੰ ਮੈਨੂੰ ਕ੍ਰਿਕਟ ਦਾ ਸ਼ੌਂਕ ਸੀਗਾ, ਮੈਨੂੰ ਉਹ ਵੀ ਛੱਡਣਾ ਪਿਆ ਆਪਣਾ, ਅਤੇ ਮੈਂ ਕ੍ਰਿਕਟ ਵੀ ਨਹੀਂ ਖੇਡ ਪਾਉਂਦਾ ਸੀ, ਦੌੜ ਭੱਜ ਵੀ ਨਹੀਂ ਹੁੰਦੀ ਸੀ ਮੇਰੇ ਤੋਂ।
ਫਿਰ?
ਅਤੇ ਫਿਰ ਮੈਨੇ ਕੋਈ ਯਾਰ ਦੋਸਤ ਹੈ ਮੇਰੇ, ਉਹ ਉੱਥੇ ਡਾਕਟਰ ਸ਼ਾਰਦਾ ਦਾ ਹੋਸਪਿਟਲ ਹੈ ਅਤੇ ਮਾਡਲ ਟਾਊਨ ਦੇ ਵਿੱਚ, ਉਹਨਾਂ ਨੂੰ ਉਹਨਾਂ ਦੇ ਵਾਸਤੇ ਸੁਜੈਸਟ ਕੀਤਾ ਮੈਨੂੰ। ਮੈਂ ਇੱਥੇ ਆਇਆ ਉਹਨਾਂ ਨਾਲ ਇੱਕ ਵਾਰੀ, ਮੈਂ ਦਵਾਈ ਨਹੀਂ ਲਿੱਤੀ।
ਹੂੰ।
ਇੱਕ ਵਾਰੀ ਦੋ ਵਾਰੀ ਉਹਨੂੰ ਦੇਖਿਆ, ਮੈਂ ਕਿਹਾ ਪਹਿਲਾਂ ਇਹਨੂੰ ਠੀਕ ਹੋਣ ਦਿਓ, ਬਾਅਦ 'ਚ ਮੈਂ ਦਵਾਈ ਲਵਾਂਗਾ। ਅਤੇ ਉਹਦੇ ਮੈਂ ਫਰਕ ਦੇਖਿਆ ਅਤੇ ਫਿਰ ਮੈਂ ਡਾਕਟਰ ਸ਼ਾਰਦਾ ਜੀ ਦੇ ਕੋਲ ਆਇਆ ਅਤੇ ਮੈਂ ਦਵਾਈ ਲਿੱਤੀ, ਪ੍ਰੋਪਰ ਮੈਡੀਸਨ ਲਿੱਤੀ ਅਤੇ ਉਹਨਾਂ ਦਾ ਕੋਰਸ ਕੀਤਾ।
ਜੀ। ਜੀ।
ਅੱਜ ਮੈਂ ਚੰਗੀ ਤਰ੍ਹਾਂ ਹਰ ਚੀਜ਼ ਕਰ ਰਿਹਾ, ਐਕਟਿਵ ਹਾਂ ਬਿਲਕੁਲ, ਫੋਰ ਤੁਹਾਡੇ ਸਾਹਮਣੇ ਫਿੱਟ ਖੜ੍ਹਿਆ ਵਾਂ ਬਿਲਕੁਲ। ਮੈਂ ਧੰਨਵਾਦ ਕਰਦਾ ਡਾਕਟਰ ਸਾ ਸ਼ਾਰਦਾ ਜੀ ਦਾ, ਬਿਲਕੁਲ ਧੰਨਵਾਦ ਕਰਦਾ ਜੀ। ਮੈਂ ਹਰ ਇੱਕ ਬੰਦੇ ਨੂੰ ਆਹੀ ਸੁਜੈਸਟ ਕਰਾਂਗਾ ਵੀ ਜਿਨ੍ਹਾਂ ਨੂੰ ਗਠੀਆਂ ਦੀ, ਜੋੜਾਂ ਦੀ ਪ੍ਰੋਬਲਮ, ਕਿਸੇ ਚੀਜ਼ ਦੀ ਵੀ ਕੋਈ ਪ੍ਰੋਬਲਮ ਹੈ, ਤੁਸੀਂ ਡਾਕਟਰ ਸ਼ਾਰਦਾ ਜੀ ਦੇ ਕੋਲ ਆਓ। ਉਹ ਤੁਹਾਡਾ ਪ੍ਰੋਪਰ ਇਲਾਜ ਕਰਨਗੇ, ਤੁਹਾਨੂੰ ਇੱਕ ਡਾਈਟ ਚਾਰਟ ਬਣਾ ਕੇ ਦੇਣਗੇ। ਤੁਸੀਂ ਅੱਜ ਕੱਲ੍ਹ ਖਾਣੇ ਦੇਖ ਰਹੇ ਹੋ ਕਿੱਦਾਂ ਦੇ ਹੈ, ਤੁਸੀਂ ਬਾਹਰਲਾ ਖਾਣਾ ਖਾਓਗੇ ਤੁਹਾਨੂੰ ਦਰਦਾਂ ਆਪਣੇ ਆਪ ਹੀ ਹੋਣੀਆਂ ਨੇ, ਅਤੇ ਫਿਰ ਤੁਸੀਂ ਦਵਾਈਆਂ ਲਓਗੇ, ਇੱਧਰ ਉੱਧਰ ਭੱਜੋਗੇ। ਜਿਹੜੀ ਦਵਾਈਆਂ ਸਾਨੂੰ ਅਸੀਂ ਅੰਗਰੇਜ਼ੀ ਦਵਾਈ ਖਾਂਦੇ ਨੇ, ਉਹ ਤਾਂ ਹੋਰ ਵੀ ਖਤਰਨਾਕ ਸਾਡੇ ਵਾਸਤੇ, ਹੱਡੀਆਂ ਖੋੜ ਦਿੰਦੀਆਂ ਨੇ ਸਾਡੀਆਂ।
ਜੀ।
ਅਤੇ ਤੁਸੀਂ ਆਯੁਰਵੇਦ ਨੂੰ ਆਯੁਰਵੇਦ ਨੂੰ ਆਪਣੀ ਲਾਈਫ 'ਚ ਲੈ ਕੇ ਆਓ।
ਅੱਛਾ ਜੀ, ਵਾਹ।
ਆਯੁਰਵੇਦ ਤੁਹਾਨੂੰ ਬਿਲਕੁਲ ਐਨ ਫਿੱਟ ਕਰੂਗਾ। ਜਿਵੇਂ ਕਿ ਸਾਡੇ ਪੁਰਾਣੇ ਟਾਈਮ 'ਚ ਬਜ਼ੁਰਗ ਆਯੁਰਵੇਦ ਹੀ ਇਸਤੇਮਾਲ ਕਰਦੇ ਹੁੰਦੇ ਸੀਗੇ ਹਕੀਮਾਂ ਦੇ ਨਾਲ। ਉਹ ਫਿਰ ਇੱਕ ਵਾਰੀ ਉਹਨਾਂ ਦਾ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ, ਮਹੀਨੇ ਛੇ ਮਹੀਨੇ ਜ਼ਰੂਰ ਲੱਗੂਗੇ, ਲੇਕਿਨ ਤੁਸੀਂ ਪ੍ਰੋਪਰ ਠੀਕ ਹੋ ਜਾਓਗੇ।
ਜੀ। ਹਾਂਜੀ। ਜੀ।
ਅਤੇ ਮੈਂ ਹਰ
ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਦੀ ਦਵਾਈ ਤੋਂ ਸੰਤੁਸ਼ਟ ਹੋ?
ਹਾਂਜੀ, ਬਿਲਕੁਲ।
ਕੋਈ ਬਿਲਕੁਲ ਕੋਈ ਦਿੱਕਤ ਤਾਂ ਨਹੀਂ? ਤੁਸੀਂ ਬਿਲਕੁਲ ਠੀਕ ਆ, ਕਮਰ ਦਰਦ ਠੀਕ ਆ ਤੁਹਾਨੂੰ?
ਨਹੀਂ ਨਹੀਂ, ਕੋਈ ਕੋਈ ਦਿੱਕਤ ਨਹੀਂ, ਮੈਂ ਐਕਟਿਵ ਹਾਂ ਸਰ ਤੁਹਾਡੇ ਸਾਹਮਣੇ, ਕੋਈ ਪੇਨ ਨਹੀਂ ਹੈ।
ਕੋਈ ਬੋਡੀ 'ਚ ਪੇਨ ਨਹੀਂ ਹੋ ਰਹੀ? ਓਕੇ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, thank you ਜੀ।